ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਆਪਣੀਆਂ ਭੈਣਾਂ ਨੂੰ ਇੱਕ ਬਹੁਤ ਵਧੀਆ ਚੀਜ਼ ਬਣਾ ਕੇ ਦਿਖਾਉਂਦੇ ਆ ਜੀ ਅਤੇ ਸਿਖਾਉਂਦੇ ਆ, ਅਤੇ ਤਾਂ ਜੋ ਆਪਣੀਆਂ ਭੈਣਾਂ ਨੇ ਫਾਲਤੂ ਕੱਪੜੇ ਪਏ ਹੁੰਦੇ ਆ ਘਰਾਂ ਦੇ ਵਿੱਚ, ਅਤੇ ਕਿਸੇ ਟਾਈਮ ਦੇਖੋ ਆਪਾਂ ਵਿਹਲੇ ਵੀ ਹੁੰਦੇ ਹਾਂ, ਇਹੋ ਜਿਹੀਆਂ ਚੀਜ਼ਾਂ ਆਪਣੇ ਘਰਾਂ ਦੇ ਵਿੱਚ ਲੋੜ ਵੀ ਹੁੰਦੀ ਹੈ। ਅਤੇ ਆਪਾਂ ਦੇਖੋ ਜਿਵੇਂ ਇੱਕ ਪੀਸ ਲੈਤਾ ਜੀ, ਇਹ ਆਪਾਂ ਉੱਪਰ ਲਾਵਾਂਗੇ। ਬੋਰੀ ਆਪਣੇ ਘਰਾਂ ਦੇ ਵਿੱਚ ਆਮ ਹੀ ਪਈਆਂ ਹੁੰਦੀਆਂ, ਬੋਰੀ ਆਪਾਂ ਇਹਦੇ ਵਿੱਚ ਵਰਤਾਂਗੇ, ਕੋਈ ਆਪਾਂ ਸਪੰਜ 'ਤੇ ਖਰਚਾ ਨਹੀਂ ਕਰਦੇ ਹੈਗੇ। ਦੇਖੋ, ਅਤੇ ਸਿੰਪਲ ਜਿਹੇ ਢੰਗ ਨਾਲ ਬਣਾਵਾਂਗੇ ਅਤੇ ਬਹੁਤ ਹੀ ਵਧੀਆ ਚੀਜ਼ ਬਣੂਗੀ ਆਪਣੀ ਜਦੋਂ ਤਿਆਰ ਹੋ ਗਈ। ਨੀਚੇ ਆਪਾਂ ਲਾਈਨਿੰਗ ਵਾਸਤੇ ਇੱਕ ਕੱਪੜਾ ਹੋਰ ਲੈਤਾ ਜੀ। ਦੇਖੋ, ਸੈਂਟਰ ਦੇ ਵਿੱਚ ਬੋਰੀ ਰੱਖੀ ਹੈ, ਇਹਨੂੰ ਆਪਾਂ ਤੁਹਾਨੂੰ ਨਾਪ ਕੇ ਦੱਸਦੇ ਹਾਂ ਜਿੰਨਾ ਕਿ ਇਹ ਪੀਸ ਹੈਗਾ। ਆਪਾਂ ਦੇਖੋ 13.5 ਇੰਚ ਇਹ ਤਕਰੀਬਨ ਚੌੜਾ ਹੈਗਾ, 13 ਕੁ ਇੰਚ ਇਹ ਲੰਬਾ। ਆਪਾਂ ਚਾਹੀਏ ਤਾਂ 14 ਬਾਈ 14, 15 ਬਾਈ 15 ਦੀ ਪੀਸ ਲੈ ਸਕਦੇ ਹਾਂ, ਥੋੜ੍ਹਾ ਜਿਹਾ ਵੱਡਾ ਵੱਧ ਘੱਟ ਆਪਾਂ ਜੋ ਵੀ ਕਰਨਾ ਹੋਵੇ। ਪਰ ਮੇਰੇ ਲਵੇ ਦੇਖੋ ਜੀ, ਜਿਸ ਹਿਸਾਬ ਨਾਲ ਕੱਪੜਾ ਸੀ ਆਪਾਂ ਉਸ ਹਿਸਾਬ ਨਾਲ ਕੱਪੜਾ ਲੈ ਲਿਆ, ਉਸੇ ਹਿਸਾਬ ਨਾਲ ਆਪਾਂ ਬੋਰੀ ਨੂੰ ਕੱਟ ਲਿਆ ਅਤੇ ਉਸੇ ਹਿਸਾਬ ਨਾਲ ਆਪਾਂ ਦੋ ਪੀਸ ਹੋਰ ਕੱਟੇ। ਦੇਖੋ ਜੀ, ਸੂਈਆਂ ਲਾ ਕੇ ਆਪਾਂ ਉਸ ਤੋਂ ਬਾਅਦ ਆਪਾਂ ਇਹਨਾਂ ਦੇ ਚਾਰੋਂ ਸਾਈਡਾਂ 'ਤੇ ਸੀਨਾ ਮਾਰ ਕੇ ਪੀਸਾਂ ਨੂੰ ਖੜ੍ਹਾਤਾ। ਦੇਖੋ, ਉਸ ਤੋਂ ਬਾਅਦ ਜਿਹੜਾ ਕੋਈ ਐਕਸਟਰਾ ਕੱਪੜਾ ਸੀ, ਮਾੜਾ ਮੋਟਾ ਫਾਲਤੂ ਬੋਰੀ ਦਾ ਪੀਸ ਜਾਂ ਦੂਸਰਾ ਪੀਸ ਸੀ, ਉਹਨੂੰ ਆਪਾਂ ਕਟਿੰਗ ਕਰਕੇ ਬਿਲਕੁਲ ਸਿੱਧਾ ਕਰ ਲਿਆ। ਹੁਣ ਆਪਣੇ ਕੋਲੇ ਦੇਖੋ ਜੀ ਚੌਰਸ ਪੀਸ ਆ ਗਏ ਦੋ। ਆਪਾਂ ਲੰਬਾਈ ਵੀ ਓਨੀ ਰੱਖਣੀ ਹੈ ਅਤੇ ਚੌੜਾਈ ਵੀ ਆਪਾਂ ਇਹਦੀ ਓਨੀ ਰੱਖਣੀ ਹੈ। ਉਸ ਤੋਂ ਬਾਅਦ ਦੇਖੋ ਜੀ, 3-4 ਇੰਚ ਆਪਾਂ ਉੱਪਰੋਂ ਛੱਡ ਦੇਣਾ, 4 ਵੀ ਆਪਾਂ ਛੱਡ ਸਕਦੇ ਹਾਂ, 3 ਵੀ ਆਪਾਂ ਛੱਡ ਸਕਦੇ ਹਾਂ। ਅਤੇ ਦੇਖੋ, ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਸੀਨ ਲਾ ਕੇ ਆਪਾਂ ਟੱਕ ਲਾਵਾਂਗੇ। ਉਸ ਤੋਂ ਬਾਅਦ ਆਪਾਂ ਇੱਥੇ ਲਾਵਾਂਗੇ ਇੱਕ ਜਿੱਪ। ਜਿੱਪ ਲਾਉਣ ਤੋਂ ਬਾਅਦ ਦੇਖੋ ਜੀ, ਆਪਾਂ ਇੱਕ ਲਾਵਾਂਗੇ ਨਾ, ਜਿਵੇਂ ਇਹਦੇ ਵਿੱਚ ਥੋੜ੍ਹਾ ਜਿਹਾ ਨਾ ਨੀਲਾ ਕਲਰ ਹੈਗਾ, ਇਸ ਕਰਕੇ ਮੈਂ ਇੱਕ ਨੀਲਾ ਕੱਪੜਾ ਲੈਤਾ, ਉਹ ਆਪਾਂ ਨੀਚੇ ਧਰ ਕੇ ਅਤੇ ਸਿੱਧੇ ਪਾਸੇ ਉਹਨੂੰ ਫੋਲਡ ਕਰਾਂਗੇ। ਆਪਾਂ ਇਹ ਨੀਲੇ ਕੱਪੜੇ ਦੀ ਲਾਵਾਂਗੇ ਜੀ ਪਾਈਪਿੰਗ, ਕਿਉਂਕਿ ਆਪਾਂ ਕੁਛ ਵੀ ਬਣਾਈਏ ਦੇਖੋ ਜੇ ਪਾਈਪਿੰਗ ਵਗੈਰਾ ਲੱਗੀ ਹੋਵੇ ਨਾ, ਚੀਜ਼ ਥੋੜ੍ਹੀ ਜਿਹੀ ਦੁੱਗਣੀ ਸੋਹਣੀ ਲੱਗਦੀ ਹੈ। ਇਸ ਕਰਕੇ ਆਪਾਂ ਦੋਨੇ ਪੀਸਾਂ ਦੇ ਪਾਈਪਿੰਗ ਲਾਤੀ। ਜੇ ਪਾਈਪਿੰਗ ਲੱਗੀ ਹੁੰਦੀ ਹੈ ਤਾਂ ਜਿੱਪ ਲਾਉਣ 'ਚ ਵੀ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਜੀ, ਦੋ ਸੀਨਾਂ ਦੇ ਨਾਲ ਜਿਹੜੀ ਜਿੱਪ ਹੈ ਉਹ ਲੱਗ ਜਾਂਦੀ ਹੁੰਦੀ ਹੈ। ਦੇਖੋ, ਆਪਾਂ ਉੱਧਰ ਧਰ ਕੇ ਸੀਨ ਲਾਉਣੀ ਹੈ, ਇਸੇ ਤਰ੍ਹਾਂ ਆਪਾਂ ਉੱਪਰਲਾ ਪੀਸ ਧਰ ਕੇ ਜਿੱਪ 'ਤੇ ਇਸ ਤਰ੍ਹਾਂ ਆਪਾਂ ਸੀਨ ਲਾ ਦੇਣੀ ਹੈ। ਅਤੇ ਦੇਖੋ, ਸੀਨਾ ਲਾਉਣ ਤੋਂ ਬਾਅਦ ਆਪਣੀ ਜਿੱਪ ਜਿਹੜੀ ਹੈਗੀ ਆ ਜੀ ਇਹਦੇ ਨਾਲ ਅਟੈਚ ਹੋ ਗਈ। ਉਸ ਤੋਂ ਬਾਅਦ ਦੇਖੋ ਆਪਾਂ ਇੱਕ ਵੱਡਾ ਕੱਪੜਾ ਇਹਦੇ ਪਿੱਛੇ ਲਾਵਾਂਗੇ। ਆਪਾਂ ਪੂਰਾ ਕੱਪੜਾ ਵੀ ਲਾ ਸਕਦੇ ਹਾਂ, ਜਿੱਥੇ ਆਪਾਂ ਜਿੱਪ ਲਾਈ ਹੈ ਆਪਾਂ ਉੱਥੇ ਧਰ ਕੇ ਵੀ ਆਪਾਂ ਕੱਪੜਾ ਲਾ ਸਕਦੇ ਹਾਂ। ਇਹ ਆਪਾਂ ਇੱਕ ਬਾਹਰ ਪੋਕਟ ਲਾ ਰਹੇ ਹਾਂਗੇ ਅਤੇ ਐਂ ਦੇਖੋ ਆਪਾਂ ਮਿਣ ਲੈਣਾ ਇਸ ਤਰ੍ਹਾਂ। ਆਪਾਂ ਜਿੱਪ ਕੋਲੋਂ ਵੀ ਇਹਨੂੰ ਕੱਪੜੇ ਨੂੰ ਲੈ ਸਕਦੇ ਹਾਂ। ਚਾਹੀਏ ਤਾਂ ਆਪਾਂ ਦੇਖੋ ਜੀ ਪੂਰਾ ਲੈ ਸਕਦੇ ਹਾਂ। ਪੂਰਾ ਲੈਣ ਦਾ ਆਪਾਂ ਨੂੰ ਕੋਈ ਬੈਨੀਫਿਟ ਨਹੀਂ ਹੁੰਦਾ, ਕਿਉਂਕਿ ਆਪਾਂ ਨੂੰ ਜਿੱਪ ਤੱਕ ਹੀ ਹੈਗਾ।
ਜਿੱਪ ਦੇ ਆਪਾਂ ਨੀਚੇ ਨੀਚੇ ਕੱਪੜਾ ਲਾਵਾਂਗੇ, ਉਸ ਤੱਕ ਹੀ ਆਪਾਂ ਇਹਨੂੰ ਵਰਤ ਸਕਦੇ ਹੁੰਦੇ ਹਾਂ। ਉੱਪਰ ਲਾਉਣ ਦਾ ਕੋਈ ਫਾਲਤੂ ਦੇਖੋ ਕੋਈ ਆਈਡੀਆ ਨਹੀਂ ਹੁੰਦਾ, ਉੱਪਰ ਆਪਾਂ ਲਾਉਣ ਦਾ ਕੋਈ ਮਤਲਬ ਨਹੀਂ, ਆਪਾਂ ਜਿੱਪ ਤੱਕ ਲਾਵਾਂਗੇ। ਦੇਖੋ ਇੱਕ ਸਾਈਡ ਤੋਂ ਜਿਵੇਂ ਆ ਮੇਰੇ ਕੰਨੀ ਵੀ ਹੈਗੀ, ਆਪਾਂ ਫੋਲਡ ਵੀ ਕਰ ਸਕਦੇ ਹਾਂ ਤੇ ਆਪਾਂ ਇੱਥੇ ਧਰ ਕੇ ਐਂ ਸੀਨ ਲਾ ਦਾਂਗੇ। ਉਸ ਤੋਂ ਬਾਅਦ ਆਪਾਂ ਦੇਖੋ ਜੀ ਨੀਚੇ ਸੀਨਾ ਲਾ ਦਾਂਗੇ। ਇਹਦੇ ਨਾਲ ਆਪਾਂ ਇੱਕ ਪਾਕਟ ਬਣ ਕੇ ਆਪਣੀ ਤਿਆਰ ਹੋ ਜੂਗੀ। ਇਹ ਆਪਣੀ ਬਾਹਰਲੀ ਪਾਕਟ ਬਣ ਗਈ। ਉਸ ਤੋਂ ਬਾਅਦ ਦੇਖੋ ਜੀ ਇਹ ਆਪਣੀ ਲੱਗ ਗਈ ਹੈ ਪਾਕਟ, ਤੇ ਮੈਂ ਤੁਹਾਨੂੰ ਖੋਲ ਕੇ ਵੀ ਦਿਖਾ ਦੂੰਗੀ। ਦੇਖੋ ਦੋਨੇ ਪੀਸ ਜਿਵੇਂ ਆਪਾਂ ਐਂ ਤਿਆਰ ਹੋ ਗਏ ਆਪਣੇ। ਹੁਣ ਆਪਾਂ ਇੱਕ ਪੀਸ ਲਵਾਂਗੇ ਤੇ ਇੱਕ ਪੀਸ ਨੂੰ ਆਪਾਂ ਨਾਪਣਾ ਜੀ। ਇੰਚੀ ਟੇਪ ਆਪਾਂ ਸਟਾਰਟਿੰਗ ਤੋਂ ਲੈ ਕੇ ਇੱਕ ਸਾਈਡ ਤੋਂ ਨੀਚੇ ਵਾਲੀ ਸਾਈਡ, ਦੋਨੇ ਸਾਈਡਾਂ ਆਪਾਂ ਇਹ ਨਾਪਣਾ। ਇੱਕ ਜਗ੍ਹਾ ਤੋਂ ਆਪਾਂ ਇੰਚੀ ਟੇਪ ਨੂੰ ਐਂ ਧਰ ਲਾਂਗੇ। ਉਸ ਤੋਂ ਬਾਅਦ ਦੇਖੋ ਜੀ ਆਪਾਂ ਨੀਚੇ ਇੰਚੀ ਟੇਪ ਨੂੰ ਘੁਮਾਉਂਦੇ ਹੋਏ ਉੱਪਰ ਤੱਕ ਲੈ ਕੇ ਜਾਵਾਂਗੇ। ਜਿੰਨੀ ਵੀ ਇਹਦੀ ਲੈਂਥ ਆਊਗੀ ਉਸ ਹਿਸਾਬ ਨਾਲ ਆਪਾਂ ਇੱਕ ਪੱਟੀ ਲਵਾਂਗੇ ਜੀ 4 ਇੰਚ ਚੌੜੀ। ਜਿਵੇਂ ਦੇਖੋ ਇਹ 38 ਇੰਚ ਆਪਣੇ ਕੋਲੇ ਆਇਆ ਸਾਰਾ ਆਈਡੀਆ, 38 ਇੰਚ ਆਪਾਂ ਇਸ ਤਰ੍ਹਾਂ ਪੀਸ ਲਵਾਂਗੇ। ਇਸੇ ਤਰ੍ਹਾਂ ਆਪਾਂ ਆਪਣੇ ਪੀਸ ਤਿਆਰ ਕਰਾਂਗੇ। ਆਪਾਂ ਦੇਖੋ ਜੀ 4 ਇੰਚ ਬੋਰੀ ਦਾ ਪੀਸ ਚੌੜਾ ਕੱਟਾਂਗੇ, ਉਸੇ ਹਿਸਾਬ ਨਾਲ ਇੱਕ ਆਪਾਂ ਲਾਈਨਿੰਗ ਵਾਲਾ ਪੀਸ ਕੱਟਾਂਗੇ ਤੇ ਜਿਹੜੀ ਆਪਾਂ ਉੱਪਰ ਲਾਵਾਂਗੇ ਜੀ ਪੱਟੀ, ਉਹ ਥੋੜ੍ਹੀ ਜਿਹੀ ਆਪਾਂ ਵੱਧ ਚੌੜੀ ਕੱਟਾਂਗੇ। ਇਹ ਆਪਾਂ ਦੇਖੋ ਜੀ ਮਿਣ ਲੈਂਦੇ ਹਾਂ। ਮਿਣ ਕੇ 4 ਇੰਚ ਜਿਹੜੀ ਚੌੜੀ ਬੋਰੀ ਹੈ ਆਪਾਂ ਉਹਨੂੰ ਪੀਸ ਨੂੰ ਇਸ ਤਰ੍ਹਾਂ ਹੀ ਕੱਟ ਲਾਂਗੇ। ਆਪਣੇ ਕੋਲ ਇਹ ਡਬਲ ਹੈਗੀ, ਫੋਲਡ ਕੀਤੀ ਹੋਈ ਡਬਲ ਬੋਰੀ ਹੈ। ਆਪਾਂ ਇਹਨੂੰ ਸਿੰਗਲ ਕਰਕੇ ਦੇਖ ਲਾਂਗੇ ਜੀ। ਦੇਖੋ ਸਿੰਗਲ ਕਰਨ ਤੋਂ ਬਾਅਦ ਆਪਣੀ ਪੂਰੀ ਆਊਗੀ ਤਾਂ ਠੀਕ ਹੈ, ਨਹੀਂ ਤਾਂ ਦੇਖੋ ਆਪਾਂ ਇਹਦੇ ਵਿੱਚ ਜੋੜ ਪਾ ਲਾਂਗੇ ਥੋੜ੍ਹਾ ਜਿਹਾ। ਫਾਲਤੂ ਆਪਾਂ ਸਾਰਾ ਕੱਟ ਲੈਂਦੇ ਹਾਂ। ਇਹ ਥੋੜ੍ਹੀ ਜਿਹਾ ਮੈਂ ਟੇਢੀ ਵਿੰਗੀ ਜੀ ਸੀਗੀ, ਇਸ ਕਰਕੇ ਮੈਂ ਸਾਰੀ ਸਿੱਧੀ ਸਿੱਧੀ ਇਹ ਬੋਰੀ ਕੱਟ ਲੂੰਗੀ। 4 ਇੰਚ ਆਪਾਂ ਜਿਹੜੀ ਚੌੜੀ ਰੱਖਣੀ ਆ ਉਹ ਆਪਾਂ ਆਪਣਾ ਪੀਸ ਰੱਖ ਲਾਂਗੇ ਇੱਕ ਸਾਈਡ 'ਤੇ। ਉਸ ਤੋਂ ਬਾਅਦ ਦੇਖੋ ਜੀ ਨੀਚੇ ਇਹ ਬੰਦ ਹੈਗਾ ਪੀਸ, ਇਹਨੂੰ ਆਪਾਂ ਕੱਟ ਲਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜੋੜ ਪਾਵਾਂਗੇ ਤੇ ਫਿਰ ਆਪਾਂ ਇਹਨੂੰ ਨਾਪ ਲਾਂਗੇ। ਜਿਵੇਂ ਆਪਣੇ ਕੋਲੇ ਡਬਲ ਬੋਰੀ ਹੈ, ਡਬਲ ਬੋਰੀ ਨੂੰ ਆਪਾਂ 19 ਇੰਚ ਨਾਪ ਲਾਂਗੇ। ਦੇਖੋ 19 ਇੰਚ ਨਾਪਣ ਤੋਂ ਬਾਅਦ ਜਦੋਂ ਆਪਾਂ ਇਹਨੂੰ ਸਿੰਗਲ ਕਰਾਂਗੇ ਤਾਂ ਇਹ ਦੇਖੋ 38 ਇੰਚ ਹੋ ਜੂਗੀ। ਡਬਲ ਨੂੰ ਮੈਂ ਨਾਪ ਲੈਂਦੀ ਹਾਂ ਕਿਉਂਕਿ ਆਪਾਂ ਸਿੰਗਲ ਲਾਵਾਂਗੇ ਬੋਰੀ, ਆਪਾਂ ਡਬਲ ਨਹੀਂ ਲਾ ਰਹੇ, ਇਸ ਕਰਕੇ ਆਪਾਂ 19 ਇੰਚ ਦਾ ਪੀਸ ਲੈ ਲੈਂਦੇ ਹਾਂ। ਥੋੜ੍ਹੀ ਮੋਟੀ ਆਪਾਂ ਵੱਧ ਲੈ ਲਾਂਗੇ। ਕਈ ਵਾਰ ਦੇਖੋ ਜੀ ਕੋਈ ਲਾਉਣ 'ਚ ਫਰਕ ਰਹਿ ਜਾਂਦਾ, ਐਕਸਟਰਾ ਕੱਪੜਾ ਆਪਣਾ ਜਿਹੜਾ ਹੁੰਦਾ ਉਹ ਆਪਾਂ ਬਾਅਦ ਦੇ ਵਿੱਚ ਵੀ ਕੱਟ ਸਕਦੇ ਹੁੰਦੇ ਹਾਂ। ਆਪਣੇ ਕੋਲੇ ਬੋਰੀ ਥੋੜ੍ਹੀ ਜਿਹੀ ਵੱਧ ਸੀ, ਆਪਾਂ ਇਹਨੂੰ ਕੱਟ ਲੈਂਦੇ ਹਾਂ। ਕੱਟਣ ਤੋਂ ਬਾਅਦ ਆਪਾਂ ਇਹਦੇ ਉੱਪਰ ਨੀਚੇ ਧਰ ਕੇ ਸੀਨ ਲਾ ਦਾਂਗੇ। ਇਸੇ ਤਰ੍ਹਾਂ ਹੁਣ ਆਪਾਂ ਦੂਸਰਾ ਕੱਪੜਾ ਕੱਟਣਾ ਹੈ ਜੀ। ਇੱਕ ਆਪਾਂ ਨੀਚੇ ਵਾਲੀ ਸਾਈਡ ਲਾਵਾਂਗੇ ਤਾਂ ਇੱਕ ਲਾਵਾਂਗੇ ਜੀ ਆਪਾਂ ਉੱਪਰਲੀ ਸਾਈਡ।
ਦੇਖੋ, ਇਸ ਤਰ੍ਹਾਂ ਦੇ ਕੱਪੜੇ ਆਪਣੇ ਕੋਲੇ ਆਮ ਹੀ ਪਏ ਹੁੰਦੇ ਨੇ ਜੀ। ਕਈ ਵਾਰ ਕੀ ਹੁੰਦਾ, ਆਪਣੇ ਕੋਲੇ ਚਾਦਰਾਂ ਜਿਵੇਂ ਫਟ ਜਾਂਦੀਆਂ, ਆਪਣੇ ਕੋਲੇ ਸਿਰਹਾਣੇ ਹੀ ਪਏ ਹੁੰਦੇ ਨੇ, ਹੋਰ ਨਹੀਂ ਤਾਂ ਸਿਰਹਾਣਿਆਂ ਨੂੰ ਵੀ ਆਪਾਂ ਇਹਦੇ ਵਿੱਚ ਵਰਤ ਸਕਦੇ ਹਾਂ। ਜਾਂ ਜਿਵੇਂ ਆਪਾਂ ਸੂਟ ਸਿਲਾਈ ਕਰਦੇ ਹਾਂ, ਦੇਖੋ ਆਪਾਂ ਪਲੇਨ ਕੱਪੜਾ ਪਿਆ ਹੁੰਦਾ, ਉਹਦੇ ਉੱਤੇ ਪਾਈਪਿੰਗ ਲਾ ਦਾਂਗੇ ਤਾਂ ਵੀ ਵਧੀਆ ਬਣ ਜੂ। ਨਹੀਂ ਤਾਂ ਦੇਖੋ ਆਪਣੇ ਕੋਲੇ ਪ੍ਰਿੰਟਡ ਕੱਪੜਾ ਪਿਆ, ਪ੍ਰਿੰਟਡ ਕੱਪੜੇ ਦਾ ਵੀ ਆਪਾਂ ਬਹੁਤ ਵਧੀਆ ਇਹ ਬਣਾ ਸਕਦੇ ਆਂਗੇ। ਆਪਾਂ ਨੂੰ ਤਕਰੀਬਨ ਹਰ ਇੱਕ ਨੂੰ ਇਸ ਚੀਜ਼ ਦੀ ਲੋੜ ਪੈਂਦੀ ਰਹਿੰਦੀ ਹੈ। ਆਮ ਹੀ ਘਰਾਂ ਦੇ ਵਿੱਚ ਹਰ ਇੱਕ ਨੂੰ ਆਪਾਂ ਦੇਖੋ ਲੋੜ ਪੈਂਦੀ ਹੈ ਇਹ ਚੀਜ਼ਾਂ ਦੀ, ਅਤੇ ਇਸ ਕਰਕੇ ਆਪਾਂ ਤੁਹਾਨੂੰ ਬਣਾਉਣਾ ਸਿਖਾ ਰਹੇ ਹਾਂ ਇਹ ਬੈਗ, ਜਿਹੜਾ ਕਿ ਕੈਰੀ ਬੈਗ ਹੈ। ਆਪਾਂ ਇਹਨੂੰ ਲੰਚ ਬੈਗ ਦੀ ਤਰ੍ਹਾਂ ਵੀ ਵਰਤ ਸਕਦੇ ਆਂਗੇ, ਅਤੇ ਜਦੋਂ ਜਿਸ ਹਿਸਾਬ ਨਾਲ ਆਪਾਂ ਬਣਾ ਰਹੇ ਹਾਂ ਜੀ, ਉਸ ਹਿਸਾਬ ਨਾਲ ਇਹ ਬਹੁਤ ਵਧੀਆ ਬਣ ਕੇ ਤਿਆਰ ਹੋਊਗਾ। ਆਮ ਤੌਰ 'ਤੇ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਹਾਂ ਤਾਂ ਆਪਾਂ ਨੂੰ ਦੇਖੋ ਜੀ ਪੈਸੇ ਲਾਉਣੇ ਪੈਂਦੇ ਹੈ, ਘਰ ਵਿੱਚ ਆਪਾਂ ਫ੍ਰੀ 'ਚ ਹੀ ਬਣਾ ਕੇ ਤਿਆਰ ਕਰ ਲੈਂਦੇ ਹਾਂ ਇਹੋ ਜਿਹੀਆਂ ਚੀਜ਼ਾਂ। ਲਓ ਜੀ, ਜਿਹੜੀ ਆਪਾਂ ਪੱਟੀ ਕੱਟੀ ਸੀ ਉਹਦੇ ਵਿੱਚ ਵੀ ਆਪਾਂ ਜੋੜ ਪਾਏ ਹੈ ਇਸ ਕਰਕੇ, ਅਤੇ ਇੱਕ ਆਪਾਂ ਪੱਟੀ ਉੱਪਰ ਲਾਉਣ ਵਾਸਤੇ ਕੱਟ ਲਈ। ਅਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਇਹਨਾਂ ਨੂੰ ਲਾਉਣਾ ਕਿਵੇਂ ਆ, ਕਿਉਂਕਿ ਆਪਾਂ ਇੱਕ ਵੱਖਰੇ ਢੰਗ ਨਾਲ ਬਣਾ ਰਹੇ ਹਾਂ। ਆਪਾਂ ਸਿੱਧੀ ਸਿਉਣਾ ਲਾਵਾਂਗੇ ਇਹਦੇ ਵਿੱਚ, ਕੋਈ ਇਹਦੇ ਵਿੱਚ ਮਤਲਬ ਕਿ ਆਪਾਂ ਪੁੱਠਾ ਨਹੀਂ ਕਰਦੇ, ਸਿੱਧਾ ਹੀ ਬਣਾ ਕੇ ਸਿੱਧਾ ਹੀ ਆਪਾਂ ਲਾ ਕੇ ਇਹਨੂੰ ਪਾਈਪਿੰਗਾਂ ਦੇ ਨਾਲ ਆਪਾਂ ਇਹਦੀ ਸੈਟਿੰਗ ਕਰਾਂਗੇ। ਜਿਵੇਂ ਦੇਖੋ ਇਹ ਆਪਣੇ ਕੋਲੇ ਕੱਪੜਾ ਪਿਆ ਸੀ, ਆਪਾਂ ਇਹਦੇ ਵਿੱਚੋਂ ਸਿੱਧੇ ਸਿੱਧੇ ਪੀਸ ਕੱਟ ਲਾਂਗੇ ਇੰਨੇ ਕੁ, ਅਤੇ ਜੋੜ ਮੈਂ ਆਪਾਂ ਨੂੰ ਪਾਉਣਾ ਹੀ ਪੈਣਾ ਹੈਗਾ, ਜੋੜ ਆਪਾਂ ਇਹਦੇ ਵਿੱਚ ਪਾਵਾਂਗੇ ਜੀ। ਆਪਾਂ ਦੇਖੋ ਪੱਟੀਆਂ ਦੇ ਵਿੱਚ ਜੋੜ ਪਾਉਣ ਤੋਂ ਬਾਅਦ ਅਤੇ ਮੈਂ ਤੁਹਾਨੂੰ ਲਾਉਣੀ ਦੱਸਦੀ ਹਾਂ ਕਿ ਆਪਾਂ ਇਹ ਕਿਵੇਂ ਲਾਉਣੀ ਹੈਗੀ। ਇੱਕ ਪੱਟੀ ਆਪਾਂ ਜਿਹੜੀ ਉੱਪਰਲੀ ਰੱਖੀ ਉਹ ਵੱਧ ਰੱਖੀ ਹੈ ਜੀ ਨੀਚੇ ਵਾਲੀ, ਅਤੇ ਉੱਪਰ ਆਪਾਂ ਦੇਖੋ ਲਾਈਨਿੰਗ ਵਾਲਾ ਪੀਸ ਰੱਖਿਆ। ਆਪਾਂ ਇਹਨੂੰ ਇਸ ਤਰ੍ਹਾਂ ਐਂ ਫੋਲਡ ਕਰਕੇ ਲਾ ਦਾਂਗੇ, ਦੋਨੇ ਸਾਈਡਾਂ ਤੋਂ ਫੋਲਡ ਕਰਾਂਗੇ। ਦੋਨੇ ਸਾਈਡਾਂ ਫੋਲਡ ਕਰਨ ਤੋਂ ਬਾਅਦ ਅਤੇ ਫਿਰ ਆਪਾਂ ਦੇਖੋ ਜੀ ਉਹਦੇ ਨਾਲ ਅਟੈਚ ਕਰਾਂਗੇ ਪੀਸ। ਹੁਣ ਦੇਖੋ ਆਪਾਂ ਇਹ ਪੀਸ ਆਪਾਂ ਕਰ ਲਏ ਜੀ ਤਿਆਰ, ਅਤੇ ਹੁਣ ਮੈਂ ਤੁਹਾਨੂੰ ਲਾਉਣੇ ਦੱਸਦੀ ਹਾਂ ਕਿ ਆਪਾਂ ਇਹਨੂੰ ਕਿਵੇਂ ਲਾਉਣੇ ਹੈਗੇ। ਇੱਕ ਸਾਈਡ 'ਤੇ ਆਪਾਂ ਐਂ ਧਰਾਂਗੇ, ਸਿੱਧੇ ਵਾਲਾ ਪਾਸਾ ਧਰਨਾ ਆਪਾਂ ਦੇਖੋ, ਕਿਉਂਕਿ ਆਪਾਂ ਬਾਹਰ ਸਿਉਣਾ ਰੱਖਣੀਆਂ ਇਹਦੀਆਂ, ਆਪਾਂ ਅੰਦਰ ਨਹੀਂ ਰੱਖਣੀਆਂ। ਜਿਹੜੀਆਂ ਸਿਉਣਾ ਇਹ ਆਪਾਂ ਬਾਹਰ ਰੱਖਾਂਗੇ ਅਤੇ ਆਪਾਂ ਇਹਨੂੰ ਪਾਈਪਿੰਗ ਲਾ ਕੇ ਫਿਨਿਸ਼ ਕਰਾਂਗੇ। ਸਿੱਧੇ ਪੀਸ ਧਰ ਕੇ ਦੇਖੋ ਆਪਾਂ ਐਂ ਲਾਤਾ, ਅਤੇ ਉਸ ਤੋਂ ਬਾਅਦ ਇਹ ਆਪਾਂ ਇਸ ਤਰ੍ਹਾਂ ਸਾਈਡ 'ਤੇ ਲਾ ਦਾਂਗੇ। ਵੱਧ ਘੱਟ ਪੀਸ ਹੋਊਗਾ ਤਾਂ ਆਪਾਂ ਦੇਖੋ ਜੀ ਉਹਦੀ ਕਟਿੰਗ ਕਰ ਦਾਂਗੇ। ਉਸ ਤੋਂ ਬਾਅਦ ਆਪਣੇ ਕੋਲ ਇਹ ਪੀਸ ਇਸ ਤਰ੍ਹਾਂ ਆ ਜਾਣਗੇ ਲੱਗੇ ਹੋਏ।
ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਤੇ ਲਾਵਾਂਗੇ। ਇੱਕ ਸਾਈਡ ਤੇ ਦੇਖੋ ਲੱਗ ਗਿਆ, ਹੁਣ ਆਪਾਂ ਦੂਜੀ ਸਾਈਡ ਤੇ ਇਸ ਤਰ੍ਹਾਂ ਲਾ ਦਾਂਗੇ। ਇਹ ਦੇਖੋ ਜੀ, ਮੈਥੋਂ ਭੁਲੇਖੇ ਨਾਲ ਜਿਹੜਾ ਨੀਚੇ ਵਾਲਾ ਪੀਸ ਹੈ ਇਹ ਪੁੱਠਾ ਲੱਗ ਗਿਆ, ਵੈਸੇ ਆਪਾਂ ਸਿੱਧਾ ਕਰਕੇ ਲਾਵਾਂਗੇ। ਮੈਨੂੰ ਵੀ ਇਹ ਥੋੜ੍ਹੇ ਨਾ ਇੱਕੋ ਜਿੱਕੇ ਜਿਹੇ ਸੀ, ਮੈਨੂੰ ਵੀ ਧਿਆਨ ਨਹੀਂ ਰਿਹਾ, ਪਰ ਜਦੋਂ ਮੈਂ ਇਹ ਪੀਸ ਨੂੰ ਅਟੈਚ ਕਰਨ ਲੱਗੀ ਤਾਂ ਮੈਨੂੰ ਫੇਰ ਧਿਆਨ ਆਇਆ। ਫਿਰ ਮੈਂ ਸੂਈਆਂ ਨੂੰ ਪੱਟ ਕੇ ਸਿੱਧਾ ਪਾਸਾ ਲਾਇਆ। ਇਸ ਕਰਕੇ ਦੇਖੋ ਜੀ, ਮੈਂ ਇਹ ਪੁੱਠਾ ਪਲਟਾਉਣਾ ਨਹੀਂ, ਆਪਾਂ ਸਿੱਧਾ ਪੀਸ ਹੀ ਲਾਉਣਾ ਹੈਗਾ। ਇਹਨੂੰ ਦੇਖੋ ਆਪਾਂ ਸੀਣਾ ਇਸ ਤਰ੍ਹਾਂ ਹੀ ਹੈ, ਪਰ ਆਪਣੇ ਕੋਲ ਪੀਸ ਥੋੜ੍ਹਾ ਜਿਹਾ ਗਲਤ ਲੱਗ ਗਿਆ ਤੇ ਇਹਨੂੰ ਆਪਾਂ ਸਿੱਧਾ ਕਰਕੇ ਲਾਉਣਾ। ਦੇਖੋ ਸਿੱਧਾ ਪੀਸ ਅੰਦਰ ਚਲਾ ਗਿਆ, ਪੁੱਠਾ ਬਾਹਰ ਆ ਗਿਆ। ਮੈਂ ਦੱਸਣ ਲੱਗੀ ਨੇ ਥੋੜ੍ਹਾ ਧਿਆਨ ਨਹੀਂ ਕੀਤਾ, ਕਿਉਂਕਿ ਇੱਕੋ ਜਿੱਕੇ ਜਿਹੇ ਪੀਸ ਸੀ, ਮਿਲਦੇ ਜੁਲਦਾ ਜਿਹਾ ਡਿਜ਼ਾਈਨ ਸੀ, ਇਸ ਕਰਕੇ। ਤੇ ਆਪਾਂ ਇਹਨੂੰ ਸਿੱਧਾ ਕਰਕੇ ਲਾਵਾਂਗੇ। ਤੇ ਉਸ ਤੋਂ ਬਾਅਦ ਦੇਖੋ ਜੀ, ਆਪਾਂ ਦੋਨੇ ਪੀਸਾਂ ਦਾ ਸੈਂਟਰ ਕੱਢ ਕੇ 2.5-2.5 ਇੰਚ ਦੋਨੇ ਸਾਈਡਾਂ ਤੇ ਛੱਡ ਕੇ ਤੇ ਆਪਾਂ ਬਣਾਈਆਂ ਜੀ ਇੱਕ ਤਣੀਆਂ, ਤੇ ਆਪਾਂ ਤਣੀਆਂ ਲਾਵਾਂਗੇ। ਤਣੀਆਂ ਆਪਾਂ 14-15 ਇੰਚ ਦੀਆਂ ਤਿਆਰ ਕੀਤੀਆਂ। ਤਣੀਆਂ ਦੇ ਵਿੱਚ ਵੀ ਆਪਾਂ ਇੱਕ ਬੋਰੀ ਦਾ ਪੀਸ ਪਾਇਆ, ਨਾਲੇ ਤਾਂ ਇਹਦੇ ਨਾਲ ਤਣੀਆਂ ਜਿਹੜੀਆਂ ਹੈਗੀਆਂ ਮਜ਼ਬੂਤ ਹੋ ਜਾਂਦੀਆਂ ਨੇਗੀਆਂ ਤੇ ਨਾਲੇ ਨਾ ਵਧੀਆ ਹਾਰਡ ਜਿਹੀਆਂ ਬਣ ਜਾਂਦੀਆਂ ਤੇ ਕੱਪੜਾ ਦੇਖੋ ਹੁੰਦਾ ਸੌਫਟ ਜਿਹਾ। ਜਦੋਂ ਆਪਾਂ ਬੋਰੀ ਦੇ ਪਾਈ ਹੈ ਇਹਦੇ ਵਿੱਚ, ਤਾਂ ਆਪਾਂ ਤਣੀਆਂ ਦੇ ਵਿੱਚ ਵੀ ਬੋਰੀ ਪਾਵਾਂਗੇ। ਇਹਦੇ ਨਾਲ ਤਣੀਆਂ ਦੀ ਜਿਹੜੀ ਹੈਗੀ ਜੀ ਬਹੁਤ ਸੋਹਣੀਆਂ ਬਣ ਕੇ ਤਿਆਰ ਹੁੰਦੀਆਂ। ਦੋਨੇ ਤਣੀਆਂ ਮੈਨੇ ਤਿਆਰ ਕਰ ਲਈਆਂ ਸੀ। ਇਸੇ ਤਰ੍ਹਾਂ ਆਪਾਂ ਦੋਨੇ ਪੀਸਾਂ ਤੇ ਇਸ ਤਰ੍ਹਾਂ ਤਣੀਆਂ ਲਾਵਾਂਗੇ। ਜਦੋਂ ਆਪਾਂ ਤਣੀਆਂ ਲਾਵਾਂਗੇ, ਤਣੀਆਂ ਤੇ ਆਪਾਂ ਡਬਲ ਡਬਲ ਸੀਣਾ ਲਾਉਣੀਆਂ ਨੇ, ਤਾਂ ਜੋ ਆਪਾਂ ਕੋਈ ਵੀ ਚੀਜ਼ ਵੇਟ ਵਾਲੀ ਇਹਦੇ ਵਿੱਚ ਪਾਈਏ, ਆਪਣੇ ਜਿਹੜੇ ਤਣੀਆਂ ਉਹ ਟੁੱਟਣ ਨਾ। ਘਰੇ ਬਣਾਈ ਚੀਜ਼ ਦਾ ਦੇਖੋ ਜੀ ਇਹੀ ਫਾਇਦਾ ਹੁੰਦਾ, ਬਾਹਰਲੀ ਚੀਜ਼ ਹੁੰਦੀ ਹੈ ਟੁੱਟ ਜਾਂਦੀ ਹੈ ਛੇਤੀ ਨਾਲ। ਘਰੇ ਬਣਾਈ ਚੀਜ਼ ਆਪਾਂ ਪੂਰੇ ਪੱਕਾ ਕੰਮ ਕਰਦੇ ਹਾਂ, ਇਸ ਕਰਕੇ ਛੇਤੀ ਛੇਤੀ ਇਹ ਚੀਜ਼ ਨਾ ਟੁੱਟਦੀ ਨਹੀਂ ਹੁੰਦੀ। ਦੇਖੋ ਜੀ, ਦੋਨੇ ਸਾਈਡਾਂ ਨਾਲ ਆਪਾਂ ਇਹ ਅਟੈਚ ਕਰਤਾ। ਹੁਣ ਆਪਾਂ ਨੀਲੀ ਪੱਟੀ ਫੇਰ ਲੈਤੀ ਹੈ, ਜਿਹੜੀਆਂ ਕਿ ਆਪਾਂ ਦੇਖੋ ਸੀਣਾ ਲਾਈਆਂ ਇਹਨੂੰ ਫਿਨਿਸ਼ ਕਰਨ ਵਾਸਤੇ, ਕਿਉਂਕਿ ਇਹ ਬੈਗ ਆਪਾਂ ਇਸ ਹਿਸਾਬ ਨਾਲ ਬਣਾ ਰਹੇ ਹਾਂ, ਇਹਦੇ ਅੰਦਰੋਂ ਵੀ ਸਫਾਈ ਆਊਗੀ ਤੇ ਇਹਦੇ ਬਾਹਰ ਵੀ ਦੇਖੋ ਡਿਜ਼ਾਈਨ ਵੀ ਬਣ ਜੂ ਤੇ ਇਹਦੇ ਨਾਲ ਸਫਾਈ ਵੀ ਆਊ। ਆਪਾਂ ਮਿਣ ਕੇ ਦੇਖੋ ਜੀ ਪੂਰੀ ਪੱਟੀ ਤਿਆਰ ਕਰ ਲਈ ਹੈ। ਇਸੇ ਪੱਟੀ ਨੂੰ ਮਿਣ ਕੇ ਆਪਾਂ ਦੂਜੀ ਪੱਟੀ ਤਿਆਰ ਕਰ ਲਾਂਗੇ। ਦੋਨੇ ਪੱਟੀਆਂ ਆਪਾਂ ਨੂੰ ਜਿੰਨੀਆਂ ਚਾਹੀਦੀਆਂ ਆਪਾਂ ਉਨੀਆਂ ਲੈ ਲਾਂਗੇ। ਉਸ ਤੋਂ ਬਾਅਦ ਆਪਾਂ ਤੁਹਾਨੂੰ ਲਾਵਾਂਗੇ ਜੀ ਪੱਟੀਆਂ, ਜਿਵੇਂ ਤੁਹਾਨੂੰ ਲਾਉਣੀ ਦਿਖਾਉਂਗੀ, ਤੇ ਇੱਕ ਸਾਈਡ ਤੇ ਲਾ ਕੇ ਦੂਜੀ ਸਾਈਡ ਤੇ ਆਪਾਂ ਪਲਟਾਵਾਂਗੇ। ਇਸ ਹਿਸਾਬ ਨਾਲ ਆਪਣੇ ਦੋਨੇ ਸਾਈਡਾਂ ਤੇ ਪਾਈਪਿੰਗ ਲਾ ਕੇ ਤਿਆਰ ਹੋ ਜੂ ਤੇ ਸੀਨਾ ਜਿਹੜੀਆਂ ਹੈਗੀਆਂ ਜੀ ਨਜ਼ਰ ਨਹੀਂ ਆਉਣਗੀਆਂ। ਆਮ ਤੌਰ ਤੇ ਆਪਾਂ ਦੇਖੋ ਜੀ ਇਹ ਸੀਨਾ ਅੰਦਰ ਕਰਦੇ ਹੁੰਦੇ ਆ, ਫਿਰ ਆਪਾਂ ਅੰਦਰ ਫਿਨਿਸ਼ ਕਰਦੇ ਹਾਂ। ਆਪਾਂ ਜਿਹੜਾ ਬੈਗ ਬਣਾ ਰਹੇ ਹਾਂ, ਇਹਦੀਆਂ ਸਿਉਣਾ ਆਪਾਂ ਬਾਹਰ ਕੀਤੀਆਂ, ਤਾਂ ਬਾਹਰ ਆਪਾਂ ਸਫਾਈ ਦੇ ਨਾਲ ਫਿਨਿਸ਼ ਕਰਾਂਗੇ, ਪੱਟੀ ਲਾਵਾਂਗੇ ਪਾਈਪਿੰਗ ਦੀ ਤਰ੍ਹਾਂ ਦੇਖੋ, ਤੇ ਫਿਰ ਇੱਕ ਸਾਈਡ ਤੇ ਲਾ ਕੇ ਦੂਜੀ ਸਾਈਡ ਤੇ ਫਿਰ ਆਪਾਂ ਇਹਨੂੰ ਪਲਟਾ ਦਾਂਗੇ। ਜਦੋਂ ਬਣ ਗਿਆ, ਤੁਸੀਂ ਦੇਖੋ ਜੀ ਕਿੰਨਾ ਸੋਹਣਾ ਬੈਗ ਹੈ ਇਹ ਜਿਹੜਾ ਆਪਣਾ ਬਣ ਕੇ ਤਿਆਰ ਹੋਊਗਾ।
ਆਪਾਂ ਉੱਪਰ ਵੀ ਦੇਖੋ ਇਹ ਲਾਤਾ ਤੇ ਆਪਾਂ ਦੇਖੋ ਜੀ ਤਣੀਆਂ ਲਾਤੀਆਂ, ਪਾਈਪਿੰਗ ਲਾਤੀ। ਹੁਣ ਆਪਾਂ ਉੱਪਰ ਜਿੱਪ ਲਾਵਾਂਗੇ ਇਹਦੇ। ਜਿੱਪ ਵਾਸਤੇ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਜਿਹੜੀ ਜਿੱਪ ਲਾਉਣੀ ਹੈ ਉਹ ਕਿਵੇਂ ਲਾਉਣੀ ਹੈ। ਦੇਖੋ ਅੰਦਰ ਇਹਦੇ ਬਹੁਤ ਸਫਾਈ ਆਈ ਹੈ ਬੈਗ ਦੇ ਤੇ ਬਾਹਰ ਵੀ ਇਹਦੇ ਸਫਾਈ ਆਈ ਹੈ ਜੀ। ਹੁਣ ਆਪਾਂ ਜਿਹੜੀਆਂ ਤਣੀਆਂ ਇਹਦੇ ਆਪਾਂ ਲਾਵਾਂਗੇ ਸੌਰੀ ਜਿੱਪ, ਤੇ ਅੰਦਰ ਆਪਾਂ ਜਿਹੜੇ ਪੀਸ ਲਾਵਾਂਗੇ, ਜਿਹੜੇ ਪੀਸਾਂ ਦੀ ਆਪਾਂ ਜਿੱਪ ਲਾਉਣੀ ਹੈ ਉਹ ਆਪਾਂ ਪੀਸ ਲਵਾਂਗੇ ਜਿੰਨਾ ਕਿ ਆਪਣਾ ਇਹ ਵਾਲਾ ਪੀਸ ਹੈ। ਆਪਾਂ ਇੱਕ ਸਾਈਡ ਤੋਂ ਦੇਖੋ ਮਿਣ ਲੈਣਾ ਕਿ ਆਪਾਂ ਸੀਨਾ ਲਾਉਣ ਤੋਂ ਬਾਅਦ ਆਪਣਾ ਪੀਸ ਸਿਰਫ ਆਪਾਂ 13 ਲੰਬਾਈ ਸੀ ਜੀ, ਕੁਛ ਸੀਨਾ ਦੇ ਵਿੱਚ ਕੱਪੜਾ ਆ ਗਿਆ, ਆਪਣੇ ਕੋਲ ਇਹ 12 ਇੰਚ ਰਹਿ ਗਿਆ। 12 ਇੰਚ ਹੀ ਆਪਾਂ ਦੇਖੋ ਇਹ ਪੀਸ ਲੈਣੀ ਹੈ ਇਹਦੀ ਲੰਬਾਈ। ਦੋ ਪੀਸ ਆਪਾਂ ਇਸ ਤਰ੍ਹਾਂ ਲਵਾਂਗੇ ਜੀ। ਇਹਨਾਂ 'ਤੇ ਵੀ ਆਪਾਂ ਪਾਈਪਿੰਗ ਲਾਵਾਂ ਨੀਲੇ ਕਲਰ ਦੀ ਤੇ ਫਿਰ ਆਪਾਂ ਜਿੱਪ ਲਾਵਾਂਗੇ, ਫਿਰ ਮੈਂ ਤੁਹਾਨੂੰ ਲਾਉਣੇ ਦੱਸੂ। ਤੇ ਬਹੁਤ ਸਫਾਈ ਦੇ ਨਾਲ ਬਹੁਤ ਹੀ ਵਧੀਆ ਬਾਜ਼ਾਰ ਵਾਲੀ ਲੁੱਕ ਦੇ ਨਾਲ ਆਪਣਾ ਜਿਹੜਾ ਹੈਗਾ ਜੀ ਇਹ ਕੈਰੀ ਬੈਗ ਬਣ ਕੇ ਤਿਆਰ ਹੋਊਗਾ। ਸਾਰੀ ਵੀਡੀਓ ਦੇਖਿਆ ਕਰੋ ਤਾਂ ਜੋ ਆਪਾਂ ਨੂੰ ਚੰਗੀ ਤਰ੍ਹਾਂ ਸਮਝ ਆਵੇ, ਤੇ ਸਕਿੱਪ ਕਰਕੇ ਨਾ ਦੇਖਿਆ ਕਰੋ ਪਲੀਜ਼। ਤੇ ਤਾਂ ਹੀ ਆਪਾਂ ਦੇਖੋ ਜੀ ਬਣਾ ਸਕਦੇ ਹੁੰਦੇ ਆਂਗੇ। ਕੋਈ ਚੀਜ਼ ਆਪਾਂ ਬਣਾਉਣੀ ਹੋਵੇ, ਜੇ ਆਪਾਂ ਚੰਗੀ ਤਰ੍ਹਾਂ ਦੇਖਾਂਗੇ ਤਾਂ ਹੀ ਆਪਾਂ ਨੂੰ ਪਤਾ ਲੱਗਦਾ, ਤਾਂ ਹੀ ਆਪਾਂ ਦੇਖੋ ਜੀ ਬਣਾ ਸਕਦੇ ਹੁੰਦੇ ਆਂਗੇ। ਤੇ ਇਹ ਦੇਖੋ ਜੀ ਬੈਗ ਆਮ ਹੀ ਆਪਾਂ, ਤੇ ਜ਼ਰੂਰੀ ਨਹੀਂ ਕਿ ਆਪਣੀਆਂ ਭੈਣਾਂ ਜਿਹੜੀਆਂ ਦੇਖੋ ਘੱਟ ਸਿਲਾਈ ਜਿਹੜੀਆਂ ਜਾਣਦੀਆਂ, ਉਹ ਵੀ ਇਹੋ ਜਿਹੀਆਂ ਚੀਜ਼ਾਂ ਆਪਣੇ ਘਰ ਵਿੱਚ ਬੈਠ ਕੇ ਦੇਖੋ ਜੀ ਬਣਾ ਸਕਦੀਆਂ ਹੁੰਦੀਆਂ। ਤੇ ਇਹੋ ਜਿਹੀਆਂ ਚੀਜ਼ਾਂ ਦੀ ਤਕਰੀਬਨ ਆਪਾਂ ਨੂੰ ਹਰ ਇੱਕ ਬੰਦੇ ਨੂੰ ਲੋੜ ਪੈਂਦੀ ਹੈ। ਆਪਾਂ ਮਾਰਕੀਟ 'ਚ ਜਾਂਦੇ ਹਾਂ ਕੁਛ ਵੀ ਲੈਣ, ਆਪਾਂ ਕੋਈ ਕੱਪੜੇ ਦੀ ਖਰੀਦਦਾਰੀ ਕਰਦੇ ਹਾਂ, ਉੱਥੇ ਵੀ ਆਪਾਂ ਨੂੰ ਦੇਖੋ ਜੀ ਹੈਂਡਲ ਵਾਲੇ ਲਿਫਾਫੇ ਬੈਗ ਮਿਲਦੇ ਹੁੰਦੇ ਆ, ਤੇ ਉਹ ਦੇਖੋ ਛੇਤੀ ਟੁੱਟ ਜਾਂਦੇ ਕੋਈ ਵਜ਼ਨ ਪਾਉਣ ਦੇ ਨਾਲ। ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਇਹਨੂੰ। ਆਪਾਂ ਦੇਖੋ ਜੀ ਸਬਜ਼ੀ ਮੰਡੀ ਵਗੈਰਾ ਜਾਣਾ ਜਾਂ ਕੋਈ ਆਪਾਂ ਬਾਹਰ ਕਿਤੇ ਜਾ ਰਹੇ ਹਾਂ, ਕੋਈ ਕੱਪੜੇ ਪਾਉਣ ਵਾਸਤੇ ਬਾਹਰ ਸਫ਼ਰ 'ਚ ਜਾ ਰਹੇ ਹਾਂ, ਕੋਈ ਖਾਣਾ ਲੈ ਕੇ ਜਾ ਰਹੇ ਹਾਂ, ਨਾਲ ਆਪਾਂ ਖਾਣਾ ਬਣਾ ਕੇ ਇਹਦੇ ਵਿੱਚ ਪਾ ਕੇ ਰੱਖ ਸਕਦੇ ਹਾਂ, ਲਿਜਾ ਸਕਦੇ ਹਾਂ, ਅਲੱਗ ਤੋਂ ਆਪਣਾ ਇੱਕ ਬੈਗ ਬਣ ਜੂਗਾ। ਦੇਖੋ ਜੀ ਕੁਛ ਵੀ ਆਪਾਂ ਆਪਣੀ ਮਰਜ਼ੀ ਮੁਤਾਬਕ ਇਹਦੇ ਵਿੱਚ ਪਾ ਸਕਦੇ ਆਂਗੇ ਤੇ ਇੰਨਾ ਸੋਹਣਾ ਜਿਹੜਾ ਆਪਣਾ ਹੈਗਾ ਜੀ ਇਹ ਬੈਗ ਬਣੂਗਾ। ਹੁਣ ਇਸੇ ਤਰ੍ਹਾਂ ਦੇਖੋ ਜੀ ਆਪਾਂ ਜਿਵੇਂ ਸਾਈਡਾਂ ਵਾਲੀਆਂ ਪੱਟੀਆਂ ਤਿਆਰ ਕੀਤੀਆਂ ਸੀ, ਉਵੇਂ ਆਪਾਂ ਇਹ ਪੱਟੀਆਂ ਤਿਆਰ ਕੀਤੀਆਂ, ਉੱਪਰ ਨੀਚੇ ਪੀਸ ਲਾਏ ਨੇ, ਵਿਚਾਲੇ ਬੋਰੀ ਦਾ ਪੀਸ ਲਾਇਆ, ਇੱਕ ਸਾਈਡ 'ਤੇ ਆਪਾਂ ਪਾਈਪਿੰਗ ਲਾਈ ਹੈ। ਪਾਈਪਿੰਗ ਦੇਖੋ ਜੀ ਆਪਾਂ ਜਿਹੜੀ ਲਾਈ ਹੈ, ਇਸ ਹਿਸਾਬ ਨਾਲ ਆਪਣੀ ਜਿਹੜੀ ਜਿੱਪ ਹੈ 1 ਮਿੰਟ ਦੇ ਵਿੱਚ ਤੇ ਇੱਕ ਸੀਨ ਦੇ ਨਾਲ ਹੀ ਆਪਣੀ ਜਿਹੜੀ ਜਿੱਪ ਲੱਗੂਗੀ। ਹੁਣ ਆਪਾਂ ਜਿਹੜੀ ਜਿੱਪ ਲਾ ਰਹੇ ਹਾਂ ਉਹ ਥੋੜ੍ਹੀ ਥੋੜ੍ਹੀ ਆਪਾਂ ਵਧਮੀ ਰੱਖੀ ਹੈ ਤੋਂ ਇਹਨੂੰ ਜਿੱਪ ਨੂੰ ਦੇਖੋ ਆਪਣੇ ਕੁੰਡੇ ਨਾਲ ਨਿਕਲਣ, ਤੇ ਇਹਦੇ ਆਪਾਂ ਆਲੇ ਦੁਆਲੇ ਦੋ ਆਪਾਂ ਪੀਸ ਤਿਆਰ ਕਰਕੇ ਛੋਟੇ ਛੋਟੇ ਆਪਾਂ ਇਹਦੇ ਆਲੇ ਦੁਆਲੇ ਨਾ ਵੀ ਆਪਣੀ ਜਿੱਪ ਜਿਹੜੀ ਹੈਗੀ ਹੈ ਖੁੱਲ੍ਹੇ ਨਾ, ਆਪਣਾ ਕੁੰਡਾ ਬਾਹਰ ਨਾ ਆਵੇ। ਜਿਵੇਂ ਆਪਾਂ ਰੈਡੀਮੇਡ ਬੈਗ ਲੈ ਕੇ ਦੇਖੋ ਉਹਨਾਂ 'ਤੇ ਅਕਸਰ ਇਹ ਕੱਪੜਾ ਲੱਗਿਆ ਹੁੰਦਾ ਇਸ ਤਰ੍ਹਾਂ ਦਾ, ਆਪਾਂ ਉਹ ਵਾਲਾ ਕੱਪੜਾ ਇਹਦੇ ਉੱਤੇ ਲਗਾਵਾਂਗੇ। ਦੇਖੋ ਜੀ ਆਪਾਂ ਕੱਪੜੇ ਨੂੰ ਨਾ ਡਬਲ ਕਰਕੇ ਪੁੱਠਾ ਕਰਕੇ ਧਰ ਲਾਂਗੇ, ਸੀਨ ਮਾਰ ਦਾਂਗੇ। ਉਦੋਂ ਬਾਅਦ 'ਚ ਕੱਪੜੇ ਇਹ ਆਪਣੇ ਆਪ ਜਦੋਂ ਪਿਛਲਾ ਕੱਪੜਾ ਆਪਾਂ ਇਸ ਤਰ੍ਹਾਂ ਕਰਾਂਗੇ ਤੇ ਉਹਨੂੰ ਨਾ ਜਿੱਪ ਮਤਲਬ ਕਿ ਆਪਣੀ ਬਾਹਰ ਆ ਜੂ ਤੇ ਇਹ ਕੱਪੜਾ ਪਲਟ ਕੇ ਸਿੱਧਾ ਹੋ ਜੂਗਾ।
ਉੱਪਰ ਮੈਂ ਇਹਦੇ ਦੱਬਵੀਂ ਸੀਨ ਲਾਤੀ, ਇਸੇ ਕਰਕੇ ਆਪਾਂ ਇਹ ਜਿਹੜੀ ਜਿੱਪ ਹੈ ਇਹ ਇਸ ਤਰ੍ਹਾਂ ਤਿਆਰ ਕੀਤੀ ਹੈ। ਹੁਣ ਆਪਾਂ ਜਿੱਪ ਲਾਤੀ ਹੈ ਤੇ ਹੁਣ ਆਪਾਂ ਇਹਦੇ ਨਾਲ ਅਟੈਚ ਕਰਾਂਗੇ, ਇਹ ਪੀਸ ਦੇ ਨਾਲ। ਇਹ ਆਪਾਂ ਦੇਖੋ ਜੀ 2-2 ਇੰਚ ਦੀ ਪੱਟੀ ਚੌੜੀ ਲੈਤੀ ਸੀ, 12 ਇੰਚ ਦੀ ਇਹਦੀ ਲੈਂਥ ਸੀ, ਇਸ ਕਰਕੇ ਆਪਾਂ ਇਹ ਪੱਟੀ ਇੰਨੀ ਲੈਤੀ ਹੈ। ਦੋਨੇ ਸਾਈਡਾਂ ਤੋਂ ਆਪਾਂ ਪਹਿਲਾਂ ਇਹਨੂੰ ਫੋਲਡ ਕਰਾਂਗੇ ਥੋੜ੍ਹਾ ਥੋੜ੍ਹਾ, ਕਿਉਂਕਿ ਇਹਦੇ ਦੁਬਾਰਾ ਸੀਨ ਨਹੀਂ ਵੱਜਣੀ ਹੋਰ ਕੋਈ ਵੀ। ਆਪਾਂ ਦੋਨਾਂ ਨੂੰ ਇਹਨਾਂ ਨੂੰ ਸਾਈਡਾਂ ਇਹਦੀਆਂ ਫੋਲਡ ਕਰ ਦਾਂਗੇ ਦੋਨੇ ਪੀਸਾਂ ਨੂੰ, ਫਿਰ ਆਪਾਂ ਜਿੱਪ ਦੇ ਨਾਲ ਲਾਉਣੀਆਂ ਨੇ ਇਹ। ਆਪਾਂ ਦੇਖੋ ਇਹ ਪੀਸ ਤਿਆਰ ਕਰ ਲਿਆ। ਹੁਣ ਆਪਾਂ ਦੇਖੋ ਜੀ ਬੈਗ ਦੇ ਨਾਲ ਲਾਵਾਂਗੇ ਇਹਨੂੰ। ਇਹ ਵੀ ਲਾਉਣਾ ਬਹੁਤ ਹੀ ਸੌਖਾ ਹੈ। ਨਾਲੇ ਤਾਂ ਜਿਹੜੀਆਂ ਆਪਣੀਆਂ ਤਣੀਆਂ ਦੇਖੋ ਇਹ ਅੰਦਰ ਹੋ ਜਾਣਗੀਆਂ, ਤਣੀਆਂ ਨਹੀਂ ਨਜ਼ਰ ਆਉਣਗੀਆਂ। ਇੱਕ ਸੀਨ ਦੇ ਨਾਲ ਜਿਹੜਾ ਹੈਗਾ ਜੀ ਦੇਖੋ ਇਹ ਆਪਣਾ ਇੱਕ ਸੀਨ ਲੱਗੂਗੀ ਇੱਕ ਸਾਈਡ 'ਤੇ, ਕਿਉਂਕਿ ਆਪਾਂ ਨੂੰ ਕੋਈ ਫੋਲਡ ਕਰਨ ਦੀ ਲੋੜ ਨਹੀਂ ਹੈਗੀ। ਆਪਣਾ ਜਿਹੜਾ ਬੈਗ ਆ ਉਹ ਪਹਿਲਾਂ ਹੀ ਫੋਲਡ ਕੀਤਾ ਹੋਇਆ ਹੈ। ਇਹ ਪੀਸ ਹੈ ਇਹ ਵੀ ਆਪਾਂ ਫੋਲਡ ਕਰਕੇ ਰੱਖੇ ਹੋਏ ਆ ਜੀ। ਤੇ ਹੁਣ ਆਪਾਂ ਸਿਰਫ ਇੱਕ ਸੀਨ ਲਾਉਣੀ ਹੈ ਸਿੱਧਮ ਸਿੱਧੀ। ਆਪਾਂ ਤੁਹਾਨੂੰ ਪਹਿਲਾਂ ਇੱਕ ਮਾੜਾ ਜਿਹਾ ਖੜਾ ਕੇ ਦਿਖਾ ਦਿੰਦੇ ਹਾਂ। ਜਿਵੇਂ ਆਪਾਂ ਸੂਈਆਂ ਲੈਤੀਆਂ ਦੋ ਦੋ ਸੂਈਆਂ ਆਪਾਂ ਇੱਥੇ ਐਂ ਲਗਾ ਦਾਂਗੇ ਤੇ ਦੋ ਸੂਈਆਂ ਆਪਾਂ ਦੂਜੀ ਸਾਈਡ 'ਤੇ ਲਗਾ ਦਾਂਗੇ। ਇਹਦੇ ਨਾਲ ਦੇਖੋ ਜੀ ਆਪਾਂ ਉਸ ਤੋਂ ਬਾਅਦ ਆਪਾਂ ਨੂੰ ਸੀਨ ਲਾਉਣੀ ਥੋੜ੍ਹੀ ਜਿਹੀ ਈਜੀ ਹੋ ਜਾਂਦੀ ਹੈ। ਕੋਈ ਵੀ ਸਾਈਡ ਇਹਦੀ ਹੈਗੀ ਆ ਵੱਧ ਘੱਟ ਨਹੀਂ ਹੋਊਗੀ। ਤੇ ਆਪਾਂ ਦੇਖੋ ਪੂਰੇ ਸੂਰੇ ਕੱਪੜਾ ਲੈਤਾ ਸੀਗਾ, ਇਸ ਕਰਕੇ ਆਪਾਂ ਦੇਖੋ ਇਹਦੇ ਉੱਤੇ ਹੁਣ ਆਪਾਂ ਇਹ ਸੀਨ ਲਾਉਣੀ ਆ। ਕਿੰਨੀ ਸਫਾਈ ਦੇ ਨਾਲ ਦੇਖੋ ਆਪਣਾ ਬੈਗ ਬਣ ਕੇ ਤਿਆਰ ਹੋਇਆ, ਕਿੰਨੀ ਸਫਾਈ ਦੇ ਨਾਲ ਤੇ ਕਿੰਨਾ ਸੋਹਣਾ ਇਹ ਬੈਗ ਬਣੂਗਾ, ਬਿਲਕੁਲ ਰੈਡੀਮੇਡ ਦੀ ਤਰ੍ਹਾਂ ਬਣੂਗਾ। ਤੇ ਇਹ ਮੈਂ ਤੁਹਾਨੂੰ ਲਾਉਣੀ ਵੀ ਦੱਸ ਦਿੰਦੀ ਹਾਂ। ਦੇਖੋ ਜਿੱਪ ਜਿਹੜੀ ਆਪਾਂ ਤਿਆਰ ਕੀਤੀ ਸੀ ਜਿੱਪ ਵਾਲੇ ਪੀਸ, ਉਹ ਆਪਾਂ ਦੇਖੋ ਲਾ ਰਹੇ ਆਂਗੇ। ਇਹਦੇ ਨਾਲ ਆਪਣੀਆਂ ਬੈਲਟਾਂ ਵੀ ਨਜ਼ਰ ਨਹੀਂ ਆਉਣਗੀਆਂ ਜੀ। ਦੇਖੋ ਅੰਦਰ ਚਲੀ ਗਈ ਜਿਹੜੀ ਆਪਾਂ ਬੈਲਟਾਂ ਦੀ ਕੋਲੋਂ ਲਾਈਆਂ ਸੀਗੀਆਂ ਤਣੀਆਂ, ਉਹਦੀ ਵੀ ਸੀਨ ਲੁਕ ਜੂਗੀ। ਦੋਨੇ ਸਾਈਡਾਂ 'ਤੇ ਦੇਖੋ ਦੋ ਸੀਨਾਂ ਲੱਗਣਗੀਆਂ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਕੇ ਰੱਖਿਓ ਜੀ, ਤਾਂ ਜੋ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਹਰ ਇੱਕ ਵੀਡੀਓ ਤੁਸੀਂ ਦੇਖ ਸਕੋ। ਆਪਾਂ ਕੁਛ ਵੀ ਬਣਾਈਏ ਤੇ ਇਹਨਾਂ ਨੂੰ ਦੇਖ ਕੇ ਆਪਣੀਆਂ ਭੈਣਾਂ ਵੀ ਦੇਖੋ ਆਪਣੇ ਘਰ ਵਾਸਤੇ ਬਣਾ ਸਕਣ। ਲਓ ਜੀ, ਇਹੀ ਸੀਨ ਹੁਣ ਆਪਾਂ ਦੂਜੀ ਸਾਈਡ 'ਤੇ ਲਾ ਦਿੰਦੇ ਹਾਂ। ਆਪਾਂ ਜਦੋਂ ਸੀਨ ਲਾਵਾਂਗੇ, ਆਪਾਂ ਦੇਖੋ ਜੀ ਉੱਥੋਂ ਥੋੜ੍ਹਾ ਜਿਹਾ ਡਬਲ ਕਰਾਂਗੇ ਤਾਂ ਜੋ ਇਹ ਕੱਪੜਾ ਜਿਹੜਾ ਹੈਗਾ ਖੁੱਲ੍ਹੇ ਨਾ। ਆਪਾਂ ਕੋਈ ਵੀ ਇਹਦੇ ਵਿੱਚ ਕੁਛ ਪਾਈਏ ਤਾਂ ਆਪਾਂ ਨੂੰ ਬਿਲਕੁਲ ਉਹ ਨਾ ਹੋਵੇ, ਤੇ ਇਸ ਕਰਕੇ ਆਪਾਂ ਡਬਲ ਸੀਨ ਲਾਈ ਹੈ ਜਦੋਂ ਆਪਾਂ ਸਟਾਰਟਿੰਗ ਕਰਦੇ ਹਾਂ ਸੀਨ ਨੂੰ। ਤੇ ਜਦੋਂ ਆਪਾਂ ਸੀਨ ਖਤਮ ਕਰਦੇ ਹਾਂ, ਉੱਥੋਂ ਵੀ ਆਪਾਂ ਮੋੜ ਕੇ ਸੀਨ ਲਾਵਾਂਗੇ ਤਾਂ ਜੋ ਇਹ ਬੈਗ ਆ ਜਿਹੜਾ ਉਧੜੇ ਨਾ। ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਜਿਹੜਾ ਆਪਣਾ ਬੈਗ ਬਣਾਇਆ ਜੀ ਕੈਰੀ ਬੈਗ ਕਿਵੇਂ ਦਾ ਲੱਗਿਆ।
ਫਾਲਤੂ ਪਈਆਂ ਚੀਜ਼ਾਂ ਤੋਂ ਬਣਾਇਆ ਜੀ। ਬੋਰੀਆਂ ਵੀ ਆਪਣੇ ਘਰੇ ਅਕਸਰ ਪਈਆਂ ਹੁੰਦੀਆਂ ਨੇ, ਕੱਪੜੇ ਵੀ ਛੋਟੇ ਮੋਟੇ ਅਕਸਰ ਆਪਣੇ ਘਰਾਂ ਦੇ ਵਿੱਚ ਪਈਆਂ ਹੀ ਹੁੰਦੀਆਂ ਨੇ ਅਤੇ ਜਿੱਪਾਂ ਦੇਖੋ, ਇਹ ਵੀ ਮੈਂ ਆਪਣੇ ਕੋਲੇ ਪਈਆਂ ਹੀ ਹੁੰਦੀਆਂ ਤਕਰੀਬਨ। ਨਹੀਂ ਤਾਂ ਦੇਖੋ ਆਪਾਂ ਜੀ ਬਾਜ਼ਾਰ 'ਚੋਂ ਵੀ ਲਿਆ ਸਕਦੇ ਹਾਂ, ਕਿਉਂਕਿ ਆਪਣਾ ਜਿੱਪਾਂ 'ਤੇ ਖਰਚਾ ਹੋਣਾ, ਹੋਰ ਆਪਾਂ ਕੁਛ ਵੀ ਇਹਦੇ ਉੱਤੇ ਕੋਈ ਇਹੋ ਜਿਹੀ ਚੀਜ਼ ਨਹੀਂ ਲਾਈ ਜਿਹਤੇ ਕਿ ਆਪਾਂ ਨੂੰ ਪੈਸਾ ਖਰਚ ਕਰਨਾ ਪਵੇ। ਬਾਜ਼ਾਰ ਦੇ ਵਿੱਚੋਂ ਆਪਾਂ ਦੇਖੋ ਜੀ ਬੈਗ ਲੈ ਕੇ ਆਵਾਂਗੇ, ਆਪਾਂ ਨੂੰ ਘੱਟੋ ਘੱਟ 100-200 ਰੁਪਈਆ ਲਾਉਣਾ ਹੀ ਪੈਣਾ। ਅਤੇ ਘਰ ਵਿੱਚ ਆਪਾਂ ਫਰੀ ਪਏ ਸਮਾਨ ਤੋਂ ਇਹ ਚੀਜ਼ ਬਣਾ ਕੇ ਤਿਆਰ ਕੀਤੀ ਹੈ। ਬਾਹਰਲੀ ਜਿਹੜੀ ਆਪਾਂ ਜਿੱਪ ਹੈ, ਦੇਖੋ ਜੀ ਜੇਬ ਹੈ, ਪੂਰੀ ਵੱਡੀ ਜੇਬ ਲੱਗੀ ਹੈ, ਆਪਾਂ ਕੁਛ ਵੀ ਇਹਦੇ ਵਿੱਚ ਪਾ ਸਕਦੇ ਹਾਂ ਵੱਖਰਾ। ਅਤੇ ਇੱਕ ਆਪਣੇ ਦੇਖੋ ਬਾਹਰਲੀ ਦੂਸਰੀ ਸਾਈਡ 'ਤੇ ਜਿੱਪ ਲੱਗੀ ਹੈ। ਸਾਈਡਾਂ ਦੇਖੋ ਤੁਸੀਂ ਪਾਈਪਿੰਗ ਲਾ ਕੇ ਇਹਦੀਆਂ ਕਿੰਨੀਆਂ ਸੋਹਣੀਆਂ ਤਿਆਰ ਹੋਈਆਂ ਜੀ। ਦੋਨੇ ਸਾਈਡਾਂ 'ਤੇ ਪਾਈਪਿੰਗ ਆਈ ਹੈ ਇੱਕੋ ਜਿੱਕੀ ਅਤੇ ਬਹੁਤ ਹੀ ਸੋਹਣਾ ਬੈਗ ਹੈ ਜਿਹੜਾ ਇਹ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਜੀ। ਬਣਾ ਕੇ ਜ਼ਰੂਰ ਦੇਖਿਓ। ਵੀਡੀਓ ਨੂੰ ਪਲੀਜ਼ ਲਾਈਕ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਅਤੇ ਹੁਣ ਦੇਖੋ ਜੀ, ਆਪਾਂ ਇਹਦੇ ਵਿੱਚ ਚਾਹੀਏ ਤਾਂ ਕੱਪੜੇ ਪਾ ਸਕਦੇ ਹਾਂ, ਚਾਹੀਏ ਤਾਂ ਆਪਾਂ ਕੋਈ ਵੀ ਚੀਜ਼ ਇਹਦੇ ਵਿੱਚ ਪਾ ਕੇ ਦੇਖੋ ਜੀ ਰੱਖ ਸਕਦੇ ਹਾਂ। ਇੰਨਾ ਵਧੀਆ ਆਪਣਾ ਇਹ ਦੇਖੋ ਜੀ ਬੈਗ ਬਣ ਕੇ ਤਿਆਰ ਹੋਇਆ। ਸਾਈਡਾਂ ਵੀ ਇਹਦੀਆਂ ਬਹੁਤ ਸੋਹਣੀਆਂ ਬਣੀਆਂ ਨੇ, ਚੌਰਸ ਬਿਲਕੁਲ। ਆਮ ਤੌਰ 'ਤੇ ਦੇਖੋ ਆਪਾਂ ਕੋਈ ਵੀ ਬੈਗ ਬਣਾਈਏ ਜੀ, ਆਪਾਂ ਇਹਦੀਆਂ ਸੀਨਾਂ ਹੁੰਦੀਆਂ ਅੰਦਰ ਰੱਖ ਦਿਆਂਗੇ ਅਤੇ ਬਾਹਰ ਆਪਣੀਆਂ ਦੇਖੋ ਸਿੱਧਾ ਹੁੰਦਾ। ਇਹ ਮੈਂ ਜਾਣ ਕੇ ਬਾਹਰ ਰੱਖੀਆਂ ਸੀ ਸੀਨਾਂ ਇਹਦੀਆਂ ਵੀ ਤਾਂ ਜੋ ਆਪਾਂ ਇਹਦੇ ਉੱਤੇ ਕੋਈ ਨਾ ਕੋਈ ਪਾਈਪਿੰਗ ਲਾ ਸਕੀਏ। ਪਾਈਪਿੰਗ ਦੇ ਨਾਲ ਹੋਰ ਵੀ ਜ਼ਿਆਦਾ ਇਹ ਸੋਹਣਾ ਬਣਦਾ ਅਤੇ ਪਾਈਪਿੰਗ ਦੇ ਨਾਲ ਦੇਖੋ ਜੀ ਬਹੁਤ ਵਧੀਆ ਬੈਗ ਜਿਹੜਾ ਹੈਗਾ ਇਹ ਬਣ ਕੇ ਤਿਆਰ ਹੋਇਆ ਹੈਗਾ। ਖੁੱਲ੍ਹਾ ਡੁੱਲਾ ਬਣਿਆ, ਬਾਹਰ ਅੰਦਰ ਆਪਾਂ ਕਿਤੇ ਜਾਣਾ ਹੋਵੇ ਤਾਂ ਆਪਾਂ 2-4 ਸੂਟ ਵੀ ਇਹਦੇ ਵਿੱਚ ਪਾ ਸਕਦੇ ਹਾਂ। ਨਾਲੇ ਦੇਖੋ ਚੱਕਣਾ ਸੌਖਾ ਹੈ, ਗਰਮੀਆਂ ਵਾਲੇ ਸੂਟ ਹੈ, 2-3 ਸੂਟ ਆਪਾਂ ਕਿਵੇਂ ਵੀ ਇਹਦੇ ਵਿੱਚ ਪਾ ਕੇ ਰੱਖ ਸਕਦੇ ਆਂਗੇ। ਲਓ ਜੀ, ਆਪਣਾ ਬੈਗ ਹੈ ਦੇਖੋ ਬਣ ਕੇ ਤਿਆਰ ਹੋ ਗਿਆ।